ਭਾਜੀ ਜਾਓ ਤੇ ਪੈਲੀਆਂ ਨੂੰ ਚੱਲੇ ਆ।
ਹਾਂ, ਚੱਲਿਆ ਸੀ ਮੈਂ ਪੱਠੇ ਲੈਣ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ। ਤੇ ਇਹ ਵੇਲੇ ਸ- ਸ਼ਾਮ ਹੋ ਚੱਲੀ ਆ ਤੇ।
ਸਵੇਰ ਦੀ ਮੈਂ ਦੀਪ ਕੋ ਆਈ ਸੀ। ਤੇ ਮੈਂ ਕਿਹਾ ਇੱਥੋਂ ਵੀ ਜਰਾ ਕੁ ਮਾਰ ਜਾਂ ਚੱਕਰ।
ਹਾਂ। ਅੱਛਾ, ਚਲੋ ਲੰਘ ਚਲੋ ਫਿਰ ਆਉਣਾ ਮੈਂ।
ਫਿਰ ਧੁੱਪ ਪੈ ਜੂਗੀ ਚੰਗੀ ਤਰ੍ਹਾਂ, ਸੁੱਕ ਜੂਗੀ ਕਣਕ।
ਲੈ ਹਾਂ ਭੈਣ ਦੇ ਕਣਕ ਚ।
ਲੈ ਭੈਣ ਆਈ ਆ ਹੈਂ।
ਹਾਂ, ਸਤਿ ਸ੍ਰੀ ਅਕਾਲ।
ਭੈਣ ਸਤਿ ਸ੍ਰੀ ਅਕਾਲ। ਹੋ ਆਹੋ, ਸੁੱਕਣੇ ਪਾਈ, ਥੋੜੀ ਸਲਾਬ ਜੀ ਸੀ, ਮੈਂ ਕਿਹਾ ਚੱਲ ਸੁੱਕ ਜੂਗੀ।
ਸੁੱਕਣੇ ਪਾਈ ਕਣਕ? ਹਾਂ, ਨਹੀਂ ਵਧੀਆ ਵਧੀਆ।
ਹਾਂ, ਆ ਜਾਓ ਅੰਦਰ। ਹੋਰ ਭੈਣ ਜੀ, ਘਰ ਪਰਿਵਾਰ ਠੀਕ ਠਾਕ ਆ?
ਸਭ ਠੀਕ ਠਾਕ ਵਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਵਾ।
ਤੇ ਮੁੰਡਾ ਕੋਈ ਨਾਲ ਲੈ ਆਉਂਦੀਆਂ।
ਨਹੀਂ, ਮੁੰਡੇ ਨੂੰ ਕਿੱਥੇ ਲਿਆਉਣਾ ਸੀ, ਮੈਂ ਤੇ ਉਹ ਭੋਗ ਹੀ ਕਿਸੇ ਦਾ ਲਾਗੇ।
ਅੱਛਾ।
ਆ ਭਰਥੀ।
ਹੂੰ।
ਤੇ ਮੁੜ ਕੇ ਉੱਥੋਂ ਆਣ ਕੇ ਤੇ ਮੈਂ ਦੀਪ ਕੋ ਜਰਾ ਕਿ ਚੱਲ ਗਈ।
ਅੱਛਾ।
ਮੇਰੇ ਕੋਲ ਤੇ ਫੇਰ ਵੀ ਨੀ ਲੰਘ ਹੁੰਦਾ ਵੀ ਚੱਲ ਹੋ ਕੇ ਹੀ ਜਾਵਾਂ ਕੁੜੀ ਕੋ।
ਦੀਪ ਕੋਲੋਂ ਆਈ ਆ?
ਆਹੋ, ਦੀਪ ਕੋ ਵੀ ਕੀ ਜਾਣਾ ਸੀ, ਉੱਥੇ ਤੇ ਅੰਤਰ ਹੋਰ ਹੀ ਖਿਲਾਰੇ ਮੇਰੇ ਜਾਂਦਿਆਂ ਨੂੰ ਪਏ।
ਹਾਏ, ਉਹ ਭੈਣ ਜੀ ਕਾਹਦੇ ਪੈ ਗਏ ਖਲਾਰੇ?
ਤੁਹਾਨੂੰ ਕੀ ਲੱਗੇ? ਤੁਸੀਂ ਤਾਂ ਦੀਪ ਐ ਵਾ ਜਿੱਦਾਂ ਵਾਰ ਕੇ ਤੇ ਉੱਤੋਂ ਦੀ ਸੁੱਟ ਕੇ ਆ ਗਏ ਉਹਨਾਂ ਦੇ ਘਰ। ਤੁਸੀਂ ਤੁਹਾਡੀਆਂ ਅੱਖਾਂ 'ਤੇ ਤੇ ਪੱਟੀਆਂ ਹੀ ਵੱਜੀਆਂ, ਤੁਸੀਂ ਮਗਰ ਇੱਕ ਵਾਰੀ ਨਹੀਂ ਜਾਂਦੇ।
ਭੈਣ ਜੀ, ਇਹੋ ਜਿਹੀ ਵੀ ਕੀ ਗੱਲ ਹੋ ਗਈ ਜਿਹੜੇ ਤੁਸੀਂ ਏਦਾਂ ਕਹਿਣ ਡਏ?
ਉੱਥੇ ਬੜਾ ਕੁ ਹੋਇਆ ਮੇਰੇ ਗਿਆ, ਪਰ ਕੀ ਦੱਸਾਂ ਤੁਹਾਨੂੰ।
ਇਹ ਕੀ ਹੋਇਆ ਤਾਂ ਵੀ ਹੁਣ ਕੋਈ ਗੱਲ ਨਵੀਂ ਹੋ ਗਈ ਆ?
ਆਵੇਂ ਲੜਾਈ ਝਗੜਾ ਉੱਥੇ ਚੱਲਣ ਡਿਆ ਬੜਾ ਕੇ।
ਕਾਹਦਾ?
ਉਹਦੀ ਦਰਾਣੀ ਨੀ ਟਿਕਣ ਦਿੰਦੀ, ਦਰਾਣੀ ਕੇ ਜਠਾਣੀ ਆ ਉਹ।
ਕਿਉਂ?
ਕੀ ਪਤਾ ਕੀ ਇਹਨਾਂ ਵੰਡ ਵਿਹਾਰ ਵਰਤਣਾ ਉੱਥੋਂ।
ਮੈਂ ਤਾਂ ਅਸੀਂ ਦੋਵੇਂ ਜਾਣੇ ਗਏ ਸੀ ਉਦੋਂ ਉਦੋਂ ਉਹਦੀ ਸੱਸ ਆਂਦੀ, ਮੈਂ ਹੈਗੀ, ਤੁਹਾਨੂੰ ਕੀ ਟੈਨਸ਼ਨ ਪੈਂਦੀ ਇਹਦੀ, ਮੈਂ ਜਿੰਨਾ ਚਿਰ ਜੀਨੀ ਆ ਕੋਈ ਗੱਲ ਨਹੀਂ ਗੀ।
ਉਹ ਤੇ ਜਦੋਂ ਦੀ ਦੀਪ ਵਿਆਹੀ ਉਦੋਂ ਦੀ ਏਦਾਂ ਆਂਦੀ ਆ, ਤੁਸੀਂ ਉਹਦੇ ਮਗਰ ਲੱਗਦੇ ਹੀ ਹੋ। ਉਹ ਕਦੀ ਉਹਦੇ ਵੱਲ ਦੀ, ਕਦੀ ਉਹਦੇ ਵੱਲ ਦੀ।
ਭੈਣ ਜੀ, ਉਹਨੇ ਸਾਨੂੰ ਕਹਿ ਜੂ ਦਿੱਤਾ ਵੀ ਤੁਸੀਂ ਇਹਦਾ ਦੀਪ ਦਾ ਫਿਕਰ ਨਾ ਕਰਿਆ ਕਰੋ, ਅਸੀਂ ਤਾਂ ਤਾਂ ਕਰਕੇ ਨਹੀਂ ਗਏ।
ਤੁਸੀਂ ਭੈਣ ਜੀ ਜਾਂਦੇ ਹੀ ਨਹੀਂਗੇ, ਜੇ ਜਾਓ ਤੇ ਉਹਨਾਂ ਨੂੰ ਵੀ ਡਰ ਥੋੜਾ ਬਹੁਤਾ ਪਵੇ। ਜਦੋਂ ਜਾਨੀ ਮੈਂ ਹੀ ਜਾਨੀ ਆ। ਸੱਚੀ ਪੁੱਛਿਆ ਨਾ, ਉੱਥੇ ਬੋਲ ਬੁਲਾਰਾ ਕਰਕੇ ਮੇਰਾ ਸਿਰ ਪਾਟਣ ਡੈ ਪਿਆ। ਨਾਲੇ ਮੇਰੇ ਵੀ ਆਂਦੇ ਹੋਣੇ ਆ ਧੀਆਂ ਪੁੱਤ ਵੀ ਇਹਦੇ ਚੰਗੀ ਸਾਡੀ ਮਾਂ ਦੀ ਪੈਰਾਂ ਦੀ ਮਿੱਟੀ ਚੁੱਕੀ ਜਿਹੜੀ ਰੋਜ਼ ਤੀਜੇ ਕੁ ਦਿਨ ਤੁਰ ਪੈਂਦੀ ਆ।
ਚੱਲ ਕੋਈ ਗੱਲ ਨਹੀਂ, ਮਾਂ 'ਚ ਤੇ ਮਾਸੀ 'ਚ ਕੋਈ ਫਰਕ ਨਹੀਂ ਹੁੰਦਾ, ਤੇਰਾ ਵੀ ਜਾਣ ਦਾ ਫਰਜ਼ ਹੀ ਆ ਉੱਥੇ।
ਨੀ ਮਨਜੀਤ, ਘੁੱਟ ਚਾਹ ਬਣਾ ਨੀ, ਸਿਰ ਦੁਖਣ ਡਿਆ ਮੇਰਾ। ਪਰ ਜਾਇਆ ਕਰੋ ਮਗਰ।
ਜਾਵਾਂਗੇ, ਜਾਣਾ ਨਹੀਂ, ਸਾਡੀ ਧੀ ਆ, ਜਾਣਾ ਜਾਣਾ ਕਿਉਂ ਨੀ ਗਾ?
ਗੱਲ ਹੋਈ ਗਈ ਆ, ਗੱਲ ਛਿੜੀ ਕਿਹੜੀ ਗੱਲੋਂ ਆ, ਕੀ ਚੱਕਰ ਕੀ ਆ, ਕਿੰਨੇ ਛੇੜੀ ਆ, ਕਿੰਨੇ ਇਹ ਕੰਮ ਵਿੱਢਿਆ ਵਾ?
ਭਾਜੀ, ਮੈਂ ਇੱਕੋ ਹੀ ਗੱਲ ਦੱਸਦੀ ਆ, ਸੌ ਹੱਥ ਰਸਾ ਸਿਰੇ ਤੇ ਗੰਢ। ਉੱਥੇ ਤੁਸੀਂ ਜਾ ਕੇ ਨਾ ਤੇ ਉਹਦੀਆਂ ਉਹਦੀ ਟਿੱਕੀ ਅੱਡ ਕਰਵਾ ਕੇ ਆਓ। ਦੀਪ ਅੱਡ ਆਊਗੀ ਤੇ ਉਹਨੂੰ ਸੁੱਖ ਮਿਲਣਾ ਹੀ, ਨਹੀਂ ਤੇ ਉਹਨੇ ਸੂਈ ਤੇ ਟੰਗੀ ਛ- ਰਹਿਣਾ ਹੀ।
ਦੀਪ ਵੀ ਕਦੋਂ ਚੰਗੀ, ਦੀਪ ਕਿਹੜਾ ਸਾਨੂੰ ਦੱਸਦੀ ਆ ਵੀ ਮੇਰੇ ਨਾਲ ਆਹ ਕੁ ਹੋਇਆ।
ਇੱਥੋਂ ਕੋ ਅੱਗੇ ਇੱਥੋਂ ਤੱਕ ਤੇ ਅੱਗੇ ਗੱਲ ਇਹਨੇ ਦੀਪ ਨੇ ਪਹੁੰਚਾਈ ਆ ਮੈਨੂੰ ਵੀ, ਮਾਸੀ ਚੁੱਪ ਕਰ ਗਾ, ਮਾਸੀ ਐ ਕਰਨਾ ਬੋਲ, ਇਹਨਾਂ ਇਦਾਂ ਕਹਿਣਾ ਇਦਾਂ ਕਹਿਣਾ। ਮੈਂ ਤੇ ਫਿਰ ਆਖਿਆ, ਮੈਂ ਕਿਹਾ ਚੁੱਪ ਕਰਕੇ ਬਹਿ ਜਾ, ਮੈਨੂੰ ਅੱਜ ਕਰ ਲੈਂਦੇ ਇਹਨਾਂ ਨਾਲ ਗੱਲ। ਹੈਂ, ਦੋ ਧੀਆਂ ਵਾ, ਸਵਾਈ ਉਹ ਕਹਿਰ ਦੀ ਕਰਦੀ ਨੇ, ਬੜੀ ਸਵਾਈ ਆਉਂਦੀ ਦੀਪ ਨੂੰ, ਉਹਨੇ ਆਪਣੀ ਕਰਕੇ ਖਾ ਹੀ ਲੈਣੀ ਆ।
ਕਰਦਾ ਮੈਂ ਫੋਨ ਤੇ ਗੱਲ, ਭਲਾ ਦੀਪ ਨੇ ਕੀ ਗੱਲ ਚੱਲੀ ਆ, ਫਿਰ ਜਾਵਾਂਗੇ ਅਸੀਂ ਦੋਵੇਂ ਜਾਣੇ ਤੇ ਉਹਨਾਂ ਨੂੰ ਭਾਲ ਕੇ ਅੱਡ ਕਰਾ ਕੇ ਆਉਂਦੇ ਫਿਰ।
ਮਾਂ ਵੱਲ ਨਾ ਵੇਖੀ ਸੱਸ ਵੱਲ, ਆਖੇ ਦੀ ਰੋਟੀ ਅੱਡ ਕਰੋ, ਜੇ ਤੇ ਇਹਦੇ ਨਾਲ ਹੋਣਾ ਸੱਸ ਨੂੰ ਆਖੀ ਠੀਕ ਆ, ਨਹੀਂ ਤੇ ਦੂਜੀ ਨਾਲ ਰਹਿ, ਆਪੇ ਪਕਾ ਕੇ ਖਾ ਲੂ ਆਪਣੀ।
ਅਸੀਂ ਤੇ ਭੈਣ ਜੀ ਸੋਚਦੇ ਸੀ ਵੀ ਸਾਡੀ ਕੁੜੀ ਚੱਲ ਆਪਣਾ ਝੱਟ ਗੁਜ਼ਾਰਾ ਕਰਦੀ ਆ, ਇਹਨੇ ਸਾਡੀ ਕੁੜੀ ਨੂੰ ਟਿਕਣ ਹੀ ਨਹੀਂ ਦੇਣਾ, ਸਾਰੀ ਉਮਰ ਏਦਾਂ ਹੀ ਰੱਖਣਾ ਵਾ।
ਤੁਸੀਂ ਤੇ ਜਾਂਦੇ ਹੀ ਨੀ ਗੇ, ਜਿਹੜੇ ਮੈਂ ਉੱਥੇ ਲਾ ਲਵੇ ਨੀ, ਮੈਨੂੰ ਤਾਂ ਕਿਤੇ ਧਰਤੀ ਵੇਲ ਨਹੀਂ ਦਿੰਦੀ। ਮੈਂ ਤੇ ਇੰਨਾ ਸੱਦ ਖਾਪ ਕੇ ਆਈ ਆ ਨਾ, ਮੈਨੂੰ ਭਾਵੇਂ ਨਖੱਤੇ ਮਗਰੋਂ ਗਾਲਾਂ ਹੀ ਕੱਢਦੇ ਹੋਣ ਕਿ ਇੰਨਾ ਬੋਲ ਕੇ ਗਈ।
ਭੈਣ ਜੀ, ਸਾਨੂੰ ਤੇ ਸ਼ਰਮ ਮਾਰਦੀ ਆ, ਜੋਬਨ ਨੇ ਕਹਿਣਾ ਵਾ ਮੈਂ ਇੰਨਾ ਇਹਨਾਂ ਨਾਲ ਸਵਾਰਦਾ ਵਾਂ, ਤੇ ਇਹ ਮੂੰਹ ਚੁੱਕ ਕੇ ਤੇ ਝੱਟ ਹੀ ਆ ਜਾਂਦੇ ਨਿੱਕੀ ਨਿੱਕੀ ਗੱਲ ਤੇ ਹੀ, ਚੰਗੇ ਜੇ ਨੀ ਲੱਗੀਦਾ।
ਭੈਣ ਜੀ, ਜੇ ਆਪਾਂ ਉਹਦੇ ਜੋਬਨ ਦੇ ਕੰਮ ਵੱਲ ਹੀ ਵੇਂਦੇ ਰਹੇ ਨਾ ਤੇ ਉੱਥੇ ਨਸ਼ੇਬਾ ਨਹੀਂ ਹੋਣਾ ਦੀਪ ਦਾ।
ਜਦੋਂ ਮੈਂ ਆਖਿਆ ਸੀ ਨਾ ਭਈ ਦੀਪ ਤੂੰ ਹੁਣ ਤੇਰਾ ਮੁੰਡਾ ਮੰਡਾ ਕੋਈ ਨੀ ਗਾ ਹੈਗਾ ਤੇ ਕੁੜੀਆਂ ਹੀ ਆ, ਤੇ ਤੂੰ ਚੁੱਪ ਕਰਕੇ ਤੇ ਘਰ ਆ ਜਾ। ਉਹਨੇ ਮੇਰੀ ਇੱਕ ਨਹੀਂ ਮੰਨੀ। ਜੇ ਚਲੋ ਕੋਈ ਚੰਗਾ ਮਾੜਾ ਲੱਭ ਕੇ ਤੇ ਫੇਰ ਇਹਦਾ ਵਿਆਹ ਕਰ ਦਿੰਦੇ, ਚਲੋ ਇਹਦੀ ਜ਼ਿੰਦਗੀ ਲੰਘ ਜਾਂਦੀ। ਹੁਣ ਉੱਥੇ ਤੀਜੇ ਦਿਨ ਲੜਾਈ ਪਈ ਰਹਿੰਦੀ ਆ। ਹੁਣ ਅਸੀਂ ਤਾਂ ਤੀਜੇ ਦਿਨ ਉੱਥੇ ਜਾਂਦੇ ਚੰਗੇ ਲੱਗਦੇ ਆ? ਐਦਾਂ ਮੂੰਹ ਚੁੱਕ ਕੇ ਤੇ ਅਗਲੇ ਆ ਕਹਿ ਦਿੰਦੇ ਇਹ ਮਗਰ ਆ ਗਏ ਆ, ਏਦਾਂ ਦੀ ਚੁੱਕਣਾ ਵਾ ਕੁੜੀ ਨੂੰ।
ਹੈ ਤੇ ਭਾਜੀ ਇਹੋ ਗੱਲ ਹੀ ਆ, ਪਰ ਕੀ ਬੰਦਾ ਕਰੇ ਹੈਂ, ਨਾ ਹੀ ਉਧਰ ਦੀ ਕਰਨ ਜੋਗੇ ਨਾ ਉਧਰ ਦੀ, ਤੇ ਫਸ ਹੀ ਗਏ ਆ।
ਉਹ ਸਾਰਾ ਭਾਂਡਾ ਸਾਡੇ ਤੇ ਭੱਜਦਾ।
ਸਾਡੀ ਤੇ ਉਹ ਗੱਲ ਵਾ ਵੀ ਸੱਪ ਦੇ ਮੂੰਹ 'ਚ ਕੋੜ ਕਰ ਲਈ ਵਾਲੀ ਗੱਲ ਹੀ ਉਹ, ਨਾ ਹੀ ਉੱਥੋਂ ਪੈਰ ਪੁੱਟ ਸਕਦੇ ਤੇ ਨਾ ਉੱਥੇ ਅਸੀਂ ਹੁਣ ਰੱਖ ਸਕਦੇ।
ਜੇ ਦੀਪ ਉਦੋਂ ਆ- ਆਖੇ ਲੱਗ ਜਾਂਦੀ ਸਾਡੇ ਤੇ ਆਹ ਦਿਨ ਸਾਨੂੰ ਵੇਖਣੇ ਨਾ ਪੈਂਦੇ।
ਸਾਰੇ ਕੰਮ ਹੀ ਸੂਤਰ ਆ ਜਾਣੇ ਸੀ। ਇਹ ਕੁੜੀ ਵੀ ਅੜੀ ਤੇ ਅਜੇ ਵੀ ਅੜੀ ਤੇ ਹੀ ਆ ਉਹ।
ਕੁੜੀਆਂ ਦੇ ਮੂੰਹ ਵੱਲ ਵੇਂਦੀ ਆ ਨਾ, ਆਂਦੀ ਸੀ ਮੇਰੇ ਕੋ ਕੁੜੀਆਂ ਨਹੀਂ ਛੱਡੀਆਂ ਜਾਣੀਆਂ।
ਚਲੋ ਪੀਓ ਚਾਹ ਪਾਣੀ, ਮੈਂ ਪੱਠੇ ਲੈ ਆਵਾਂ।
ਲੈ ਇੱਕ ਤੇ ਮਾਸੀ ਨੇ ਪਵਾੜੇ ਪਾਏ, ਤੀਜੇ ਕੁ ਦਿਨ ਉੱਠ ਕੇ ਆ ਜਾਂਦੀ। ਦੀਪ ਦੀ ਕਦੀ ਕੋਈ ਖਬਰ ਲੈ ਆਉਂਦੀ, ਕਦੀ ਕੋਈ ਖਬਰ ਲੈ ਆਉਂਦੀ। ਇਹਨੂੰ ਹੈਗਾ ਉੱਥੇ ਆਪਣੇ ਘਰ ਕੋਈ? ਆਪਣੀਆਂ ਨਹੁੰਆਂ ਨੂੰ ਬਸ ਇਹਨੇ ਐਂ ਕਿਤੇ ਕੁੰਡੀਆਂ ਫਸਾ ਕੇ ਰੱਖੀਆਂ ਵਾ ਤੇ ਦੂਜਿਆਂ ਦੇ ਘਰ ਵਿੱਚ ਆਣ ਕੇ ਤੇ ਖੱਲਰ ਪਾਉਂਦੀ ਰਹਿੰਦੀ। ਹੁਣ ਉਹਦੀਆਂ ਕੁੜੀਆਂ ਵਿਆਹੁਣ ਵੱਲ ਜਵਾਨ ਹੋਈਆਂ ਈ, ਹੁਣ ਇਹਦਾ ਇਰਾਦਾ ਹੋਣਾ ਵੀ ਦੀਪ ਨੂੰ ਫੇਰ ਦੂਜੇ ਪਾਸੇ ਚੜਾ ਕਰਨਾ ਪਵੇ। ਨੇ ਬੜੀ ਇੱਕ ਤੇ ਮਾਸੀ ਨੇ ਸਾਡੀ ਬੜੀ ਜਾਨ ਖਾਧੀ, ਰੋਜ਼ ਉੱਥੇ ਦੀਪ ਦੇ ਕੋਲ ਜਾ ਪਹੁੰਚਦੀ ਆ, ਉੱਥੇ ਦੀਆਂ ਲਿਆ ਲਿਆ ਕੇ ਗੱਲਾਂ ਸਾਰੀਆਂ ਇੱਥੇ ਸੀ ਐਡੀਆਂ ਪਹੁੰਚਾਉਂਦੀ ਰਹਿੰਦੀ ਆ।
ਮੇਰਾ ਤਾਂ ਸੱਚ ਪੁੱਛੇ ਜੀ ਕਰਦਾ ਵੀ ਇੱਕ ਵਾਰੀ ਉੱਥੇ ਪਹੁੰਚਾਂ ਤੇ ਆਖਾਂ ਵੀ ਦਵਿੰਦਰ ਦੀਦੀ ਨੂੰ ਵੀ ਇਹ ਮਾਸੀ ਜਦੋਂ ਆਉਂਦੀ ਹੁੰਦੀ ਨੇ, ਇਹਦੀ ਇੱਕ ਵਾਰੀ ਦੌੜਾਂ ਕਢਾ, ਫੇਰ ਮਾਸੀ ਨੇ ਆਉਣੋਂ ਜਾਣੋਂ ਇੱਥੋਂ ਹਟਣਾ ਹੀ ਉਹ। ਜਿਹੜੀ ਮਾਸੀ ਤੀਜੇ ਕੁ ਦਿਨ ਉੱਠ ਕੇ, ਮਾਸੀ ਨੂੰ ਪਤਾ ਨਹੀਂ ਕਿਰਾਇਆ ਕਿੱਥੋਂ ਇੰਨਾ ਲੱਭ ਜਾਂਦਾ, ਬਹਾਨੇ ਮਾਰਦੀ ਰਹਿੰਦੀ, ਕਦੀ ਮੈਂ ਉਹ ਭੋਗ ਤੇ ਗਈ ਤੇ ਉੱਥੇ ਚਲ ਗਈ, ਤੇ ਜਾਣਾ ਹੁੰਦਾ ਨੇ ਸਿੱਧੀ ਉੱਥੇ ਸੀ ਐਡੀਆਂ ਲੈਣ।
ਨਹੀਂ ਹੁਣ ਕੀ ਗੱਲ ਹੋਈ ਆ, ਕਿਹੜੀ ਗੱਲ ਦੀ ਲੜਾਈ ਪਾਈ ਹੁਣ?
ਮੈਂ ਤੇ ਭੈਣ ਜੀ ਉਦੋਂ ਭਾਜੀ ਬੈਠਾ ਸੀ ਤੇ ਮੈਨੂੰ ਵੀ ਸ਼ਰਮ ਆਉਂਦੀ ਸੀ ਦੱਸਦੀ ਨੂੰ।
ਹੂੰ।
ਤੇ ਉਹ ਤੇ ਗਵਾਂਢੀਆਂ ਦਾ ਮੁੰਡਾ ਨੀਗਾ ਰਵਿੰਦਰ, ਤੂੰ ਇੰਨੇ ਕਿਤੇ ਭੋਲੇ ਪਾ ਕੇ ਤੇ ਇੰਨਾ ਇਹਦਾ ਕਰਦੇ ਆ, ਕੁੜੀਆਂ ਨਾਲ ਵੀ ਇੰਨਾ ਪਿਆਰ ਕਰਦੇ ਹੀ ਆ ਵੀ ਚੱਲ ਇਹਦੀਆਂ ਛੋਟੇ ਛੋਟੀਆਂ ਕੁੜੀਆਂ ਉਹਦੇ ਪੱਲੇ ਪਾਉਣ ਡਈ ਉਹ ਦਵਿੰਦਰ।
ਆਹੋ। ਹਾਂ ਹੈਗਾ ਵਾ। ਦਵਿੰਦਰ?
ਆਹੋ, ਮੈਨੂੰ ਤੇ ਧਰਤੀ ਵੇਲ ਨਾ ਦਵੇ ਸੁਣ ਸੁਣ ਕੇ।
ਹਾਏ ਹਾਏ, ਇਹਨੂੰ ਖੱਤੀ ਦੇ ਮੈਨੂੰ ਗੁੱਤੇ ਵਾਲ ਦੇਣਾ ਪੈਣਾ, ਏਦਾਂ ਕਰਨ ਡਈ ਆ।
ਉਹਨੂੰ ਤੇ ਗੁੱਤੇ ਇਹਦਾ ਕੰਧਾਂ ਨਾਲ ਸਿਰ ਮਾਰ ਮਾਰ ਕੇ ਆਓ। ਮੇਰੀ ਤਾਂ ਵਾਹ ਨਹੀਂ ਗਈ, ਮੈਂ ਤਾਂ ਵਾਹ ਬੜੀ ਲਾਈ ਪਰ ਦੀਪ ਨੇ ਮੇਰੀ ਵਾਹ ਨਹੀਂ ਜਾਣ ਦਿੱਤੀ। ਮੈਂ ਕਿਹਾ ਅੱਜ ਇਹਨੂੰ ਮੈਂ ਕਰਕੇ ਜਾਣਾ ਸੂਤਰ।
ਹਾਏ ਹਾਏ, ਮੇਰੀ ਧੀ ਭੋਲੀ ਭਾਲੀ ਤੇ ਇਹ ਇਹ ਵੇਖ ਕਿੱਦਾਂ ਦੇ ਇਲਜ਼ਾਮ ਲਾਉਣ ਡਈ ਹੈਂ।
ਹੈਂ ਏਦਾਂ ਦੇ ਲ- ਕਰਦੀ ਉਹ ਤੇ ਮੈਂ ਜਰਦੀ ਉੱਥੇ ਸੁਣ ਸੁਣ ਕੇ ਏਦਾਂ ਦੀਆਂ ਗੱਲਾਂ।
ਸੁਣੀਆਂ ਹੀ ਨਹੀਂ ਜਾਂਦੀਆਂ ਏਦਾਂ ਦੀਆਂ ਗੱਲਾਂ।
ਸਿੱਧਾ ਹੀ ਕਿਤੇ ਉਹਨੂੰ ਸ਼ਰਮ ਸ਼ਰਮਾ ਕੋਈ ਨਹੀਂ। ਇਹ ਤੇ ਛੱਟਣ ਬੁੱਢੀ ਆ, ਪਤਾ ਨਹੀਂ ਇਹ ਕਿੱਥੋਂ ਏਦਾਂ ਦੀਆਂ ਗੱਲਾਂ ਕੱਢਦੀਆਂ, ਮੈਨੂੰ ਤਾਂ ਅੱਗ ਹੀ ਲੱਗ ਗਈ।
ਹਾਏ ਇਹ ਕਿੱਥੋਂ ਆ ਗਈ ਇਹ ਜੋਗਣ ਸਾਡੇ ਘਰ ਉੱਥੇ?
ਮਨਜੀਤ ਠੀਕ ਵਾ? ਗਈ ਸੀ ਪਿੰਡ ਨੂੰ?
ਹਾਂਜੀ ਮਾਸੀ ਜੀ, ਠੀਕ ਗਈ ਗਈ।
ਅੱਛਾ।
ਪੀ ਲੋ ਚਾਹ।
ਪੀ ਲੈਣੀ। ਇਹਨੂੰ ਨਾ ਪਤਾ ਲੱਗੇ, ਇਹ ਤੇ ਅੱਗੇ ਨਹੀਂ ਛੱਡਦੀ।
ਤਾਂਹੀਓ ਤਾਂ ਮੈਂ ਵਾਲ ਘੁਮਾ ਲਿਆ ਗੱਲ ਨੂੰ।
ਚੰਗਾ ਕੀਤਾ, ਪਰਦਾ ਹੀ ਚੰਗਾ ਇਹਨਾਂ ਕੋ।
ਆਹੋ। ਆਹੋ।
ਇਹ ਤੇ ਅੱਗੇ ਨਹੀਂ ਓਦਾਂ ਨਹੀਂ ਟਿਕਣ ਦਿੰਦੀਆਂ।
ਨਾ ਇਹਨਾਂ ਦੇ ਮਿਹਣੇ ਬਣਾ ਲੈਣੇ ਆ।
ਮਿਹਣੇ ਕਾਹਦੇ, ਇਹ ਤੇ ਛੱਡ ਹੀ ਦੇ ਗੱਲਾਂ ਤੂੰ ਜਿਹੜੀਆਂ ਇਹ ਕਰਦੀਆਂ
ਹਾਂ, ਆਵੇਂ ਆਂਦੇ ਆ ਇਹ ਢੱਕੀ ਰਿੱਝੇ ਤੇ ਕੋਈ ਨਾ ਬੁੱਝੇ, ਘਰੋਂ ਘਰ ਹੀ ਇਹੋ ਹੀ ਆ, ਨਾਨਕ ਦੁਖੀਆ ਸਭ ਸੰਸਾਰ।
ਆਹੋ। ਇਹ ਤੇ ਗੱਲ ਠੀਕ ਆ ਭੈਣ ਜੀ ਤੇਰੀ ਹੁਣ।
ਹਾਂ,
ਭੈਣ ਜੀ ਗਰੀਬੀ ਤੇ ਬੰਦਾ ਕੱਟ ਲੈਂਦਾ, ਆਹ ਆਹ ਸਾੜਾ ਨੀ ਓ ਕੱਟਿਆ ਜਾਂਦਾ। ਮੇਰੀ ਧੀ ਤੇ ਨਾ ਭੱਠੀ ਦੇ ਵਿੱਚ ਹੀ ਪੈ ਗਈ ਆ।
ਬਹੁਤ ਜ਼ਿਆਦਾ ਭੈਣ ਜੀ, ਤੁਸੀਂ ਤੇ ਜਾਂਦੇ ਵੇਲੇ ਕੁ ਵੇਲੇ ਨਾ, ਮੈਂ ਤੇ ਗੇੜਾ ਰੱਖਦੀ ਰੱਖਦੀ ਪਰ ਦੀਪ ਦੇ ਮੂੰਹ ਵੱਲ ਵੇਖ ਕੇ ਨਾ ਮੈਨੂੰ ਬਹੁਤ ਘਬਰਾਹਟ ਪੈਂਦੀ।
ਘਬਰਾਹਟ ਤੇ ਪੈਣੀ ਆ ਵੇਖ ਕੇ।
ਇੰਨਾ ਕੁ ਮੋਹ ਹੋਇਆ ਵਾ ਨਖੱਤੀ ਦਾ।
ਹੂੰ। ਓਏ ਆਲੀ ਭੋਲੀ ਜੀ ਤੇ ਵਿਚਾਰੀ ਹੈਗੀ ਸੀ, ਪਤਾ ਨੀ ਉਹਦੇ ਕਰਮ ਕਿੱਦਾਂ ਦੇ ਰੱਬ ਨੇ ਲਿਖ ਦਿੱਤੇ।
ਹਾਂ, ਜੇ ਉਹ ਗੁਆਂਢਣ ਆ ਗਈ ਨਾ ਲਾਗੇ, ਉਹ ਸੂਟ ਹੀ ਪੁੱਛਣ ਆ ਗਈ ਦੀਪ ਕੋ, ਭੈਣਾ ਉਹਦੇ ਕਿਤੇ ਗਲ ਪੈ ਗਈ।
ਹੂੰ।
ਦਵਿੰਦਰ ਤੂੰ ਸਾਡੇ ਘਰ ਕੀ ਲੈਣ ਆਈ ਆ, ਜੇ ਮੇਰੇ ਬੈਠਿਆਂ ਵੀ ਨੀ ਸ਼ਰਮ ਕੀਤੀ।
ਦਵਿੰਦਰ ਬਹੁਤ ਅੰਤਰੀ ਜਨਾਨੀ ਆ ਉਹ ਤੇ, ਉਹਨੇ ਟਿਕਣ ਨੀ ਦਿੰਦੀ ਕਿਤੇ ਉਹਨੂੰ।
ਹਾਂ, ਸਾਰਿਆਂ ਨੂੰ ਧੱਕੀ ਫਿਰਦੀ ਆ ਕਿ ਲਾਇਆ ਗਾੜੀ ਉਹਨੇ।
ਹਾਏ ਜੋਬਨ ਵੀ ਨੀ ਕੁਛ ਆਂਦਾ ਉਹਨੂੰ,
ਕੀ ਪਤਾ ਸਾਨੂੰ ਐਡੀ ਭੂਏ ਚੜਾਈ, ਇੱਕ ਵਾਰੀ ਇਹਨੂੰ ਤੌਣੀ ਲੱਗੀ ਹੋਵੇ ਤੇ ਸੂਤਰਾ ਜੇ।
ਤੇ ਤੌਣੀ ਲਾਉਣੀ ਪੈਣੀ ਆ ਏਦਾਂ ਸਾਡੀ ਕੁੜੀ ਦਾ ਕਿੱਦਾਂ ਫੇਰ ਝੱਟ ਲੰਘੂਗਾ ਉੱਥੇ।
ਇੱਕ ਵਾਰੀ ਜਾ ਕੇ ਨਾ ਤੇ ਜੇ ਤਾਂ ਤਾਂ ਜਾਊਗੀ ਤੇ ਤੁਸੀਂ ਨਾ ਝਾਕਿਓ, ਹੈਂ ਭੁਆਟੀਆਂ ਭੁਆਇਓ ਉਹਦੇ ਜੂੰਡੇ ਫੜ ਕੇ।
ਜੁੰਡੇ ਤੇ ਪਵਾਵਾਂਗੇ ਜੇ ਚਲ ਗਏ ਅਸੀਂ ਤੇ ਚੰਗੀ ਤਰ੍ਹਾਂ ਹੀ।
ਆਹੋ, ਜਰਾ ਡਰ ਪਊਗਾ।
ਇਹਨੂੰ ਕਹਿ ਕੇ ਜਾਈ ਉੱਥੇ ਪਹੁੰਚੋ ਇੱਕ ਵਾਰ, ਤੇ ਹਾਂ ਨਾ ਦੱਸੀ ਓਦਾਂ ਲੜਾਈ ਪਈ ਆ।
ਚੱਲ ਕਹਿ ਕੇ ਜਾਨੀ ਮੈਂ ਜਾਂਦਿਆਂ।
ਆਹੋ।
ਆਹੋ ਜਾਣਗੇ, ਉਹ ਜਾਇਆ ਕਰਨਾ, ਤੁਸੀਂ ਜਾਓ।
ਕਦੀ ਮਾਂ ਪਿਓ ਚਲ ਜੇ, ਕਦੀ ਭਰਾ ਭਰਜਾਈ ਚਲ ਜੇ, ਕਿਸੇ ਨੂੰ ਝਾਕਾ ਹੁੰਦਾ ਦੂਜੇ ਬੰਦੇ ਨੂੰ ਵੀ ਇਹਦਾ ਮਗਰ ਆਉਂਦੇ ਆ।
ਮੈਂ ਤੇ ਅੱਗੇ ਆਖਿਆ ਵੀ ਉਹ ਆਂਦੇ ਹੋਣੇ ਵੀ ਮਾਂ ਪਿਓ ਆਉਂਦਾ ਨੀ, ਭਰਾ ਭਰਜਾਈ ਆਉਂਦਾ ਨੀ ਤੇ ਇਹ ਵਿਹਲੀ ਆ। ਮੈਨੂੰ ਤਾਂ ਗਾਲਾਂ ਵੀ ਕੱਢਦੇ ਹੋਣੇ ਵਿੱਚੇ ਵਿੱਚ, ਤੇ ਉਧਰੋਂ ਮੇਰੇ ਘਰ ਦੇ ਆਂਦੇ ਹੋਣੇ ਵੀ ਇਹਦੇ ਤੇ ਪੈਰਾਂ ਦੀ ਮਿੱਟੀ ਚੁੱਕੀ, ਇਹ ਨੀ ਘਰ ਖਲੋਂਦੀ, ਇਹਦੀ ਦਵਾਈ ਮੁੱਕੀ ਰਹਿੰਦੀ ਆ।
ਨਹੀਂ ਉਹ ਘਰਦਿਆਂ ਕੀ ਕਹਿਣਾ ਵਾ ਤੈਨੂੰ, ਚਲੋ ਰਿਸ਼ਤੇਦਾਰੀ ਕੋਈ ਰਿਸ਼ਤੇਦਾਰ ਜਾਂਦਾ ਹੀ ਆ ਬੰਦਾ ਉਹ ਤੇ।
ਇੱਥੋਂ ਧੀਆਂ ਦਾ ਦੁੱਖ ਮਾਰਦਾ ਈ ਆ। ਮੈਨੂੰ ਰੱਬ ਨੇ ਸਭ ਕੁਝ ਕਰ ਦਿੱਤਾ ਈ ਉਹ, ਇਹ ਕੁੜੀ ਦੀ ਚਿੰਤਾ ਹੀ ਮੈਨੂੰ ਵੱਡ ਵੱਡ ਖਾਈ ਜਾਂਦੀ ਆ, ਮੇਰੀ ਉਮਰ ਘਟਦੀ ਜਾਂਦੀ ਆ। ਹੋਰ ਇਹ ਕਿਹੜਾ ਰਾਤ ਉੱਠ ਉੱਠ ਖਾਂਦੀਆਂ ਵਾ, ਜਦੋਂ ਇਦਾਂ ਸੁਣ ਲਈਦਾ ਫਿਰ ਕੰਮ ਨੂੰ ਜੀ ਨਹੀਂ ਕਰਦਾ। ਇੱਕ ਰੱਬ ਨੇ ਵੀ ਪਤਾ ਨਹੀਂ ਕਿਹੜੇ ਵੇਲੇ ਘੜੀ ਉਹਦੇ ਕਰਮ ਲਿਖਤੇ ਆ, ਦੋ ਧੀਆਂ ਦੇਤੀਆਂ, ਇੱਕ ਪੁੱਤ ਦੇ ਦਿੰਦਾ, ਉਹਦੀ ਵੀ ਜ਼ਿੰਦਗੀ ਲੰਘ ਜਾਂਦੀ।
ਮਨਜੀਤ, ਮੇਰੀ ਗੱਲ ਦਾ ਗੁੱਸਾ ਨਾ ਕਰੀਂ। ਮੈਂ ਜਦੋਂ ਪਿਛਲੀ ਵਾਰ ਵੀ ਆਈ ਸੀ ਤੇ ਤੈਨੂੰ ਮੈਂ ਕਹਿ ਕੇ ਗਈ ਵੀ ਕੁੜੀ ਦਾ ਮਗਰ ਥੋੜਾ ਜਿਹਾ ਗੇੜਾ ਰੱਖਿਆ ਕਰੋ, ਤੇ ਤੇਰੀ ਗ- ਕੰਨ ਤੇ ਜੂਈ ਨਹੀਂ ਸਰਕੀ।
ਨਹੀਂ ਮਾਸੀ, ਗੁੱਸਾ ਕੀ ਕਰਨਾ ਵਾ, ਤੁਹਾਨੂੰ ਪਤਾ ਘਰ ਦੇ ਕੰਮ ਹੀ ਨਹੀਂ ਮੁੱਕਦੇ ਹੈਗੇ, ਦਿਨ ਉੱਤੋਂ ਛੋਟੇ ਛੋਟੇ ਹੋ ਗਏ ਆ ਤੇ ਜਾਇਆ ਨਹੀਂ ਜਾਂਦਾ। ਮੰਮੀ ਡੈਡੀ ਤੇ ਗਏ ਸੀ ਇੱਕ ਦਿਨ, ਥੋੜੇ ਦਿਨ ਹੋ ਗਏ, ਹੋ ਕੇ ਆਏ ਆ।
ਪੁੱਤ, ਜੀਂਦਿਆਂ ਕੰਮ ਨਹੀਂ ਮੁੱਕਦੇ ਘਰਾਂ ਦੇ, ਪਰ ਟਾਈਮ ਕੱਢਣਾ ਪੈਂਦਾ ਵਾ।
ਹੈ ਤਾਂ ਸਹੀ। ਹੈ ਤਾਂ ਸਹੀ ਮਾਸੀ ਜੀ।
ਜਦੋਂ ਧੀ ਪੁੱਤ ਔਖਾ ਜਾਪੇ ਨਾ ਵੀ ਉਹਦਾ ਹੀ ਸਾਰ ਲਈਏ।
ਨਹੀਂ ਹੋਇਆ ਕੀ ਹੁਣ ਏਡਾ ਉੱਥੇ ਔਖਾ?
ਐਦਾਂ ਘਰਾਂ ਦੀਆਂ ਘਰੇਲੂ ਗੱਲਾਂ ਹੁੰਦੀਆਂ ਵਾ, ਹੋਣਾ ਕੀ ਆ, ਮਾੜਾ ਮੋਟਾ ਉਹਨਾਂ ਨੂੰ ਵੀ ਹੋਵੇ ਵੀ ਇਹਦਾ ਭਾਈ ਪਿੱਛੇ ਕੋਈ ਹੈਗਾ।
ਕੋਈ ਗੱਲ ਨੀ, ਮਾਰ ਆਵਾਂਗੇ ਗੇੜਾ, ਵਿੱਚੋਂ ਕੱਢਦੀ ਕਿਸੇ ਦਿਨ ਟਾਈਮ।
ਹੁਣ ਤੂੰ ਤੈਨੂੰ ਇੱਥੇ ਥੋੜੀ ਬਹੁਤੀ ਤੰਗੀ ਹੋਵੇ ਤੇ ਤੂੰ ਆਪਣੀ ਮਾਂ ਨੂੰ ਫੋਨ ਕਰਨਾ ਕਿ ਨਹੀਂ ਵੀ ਮੰਮੀ ਤੁਸੀਂ ਇੱਥੇ ਆਓ, ਮੇਰਾ ਦੁੱਖ ਸੁੱਖ ਬੋਲੋ, ਪੁੱਛੋ ਕੀ ਹੋਇਆ ਮੈਨੂੰ ਜਾਂ ਤੁਹਾਡੇ ਘਰ 'ਚ ਕੀ ਚੱਲਣ ਡਿਆ ਵਾ।
ਉਹ ਤਾਂ ਹੈ ਹੀ।
ਏਦਾਂ ਹੀ ਉੱਥੇ ਹੋਣ ਡਿਆ ਵਾ।
ਇਹ ਤਾਂ ਹੈ ਹੀ ਆ।
ਤੇ ਜੇ ਥੋੜਾ ਜਿਹਾ ਤੁਸੀਂ ਗੇੜਾ ਰੱਖੋਗੇ ਤੇ ਉੱਥੇ ਵੀ ਉਹਨਾਂ ਨੂੰ ਪਤਾ ਹੋਊ ਭਈ ਇਹਦਾ ਕੋਈ ਹੈਗਾ ਵਾ।
ਕੋਈ ਗੱਲ ਨੀ ਮਾਸੀ ਜੀ, ਹੋ ਕੇ ਆਵਾਂਗੇ।
ਦੋਵਾਂ ਧੀਆਂ ਵਾਲੀ ਆ, ਉਹਦਾ ਪਤਾ ਲੈਂਦੇ ਰਿਹਾ ਕਰੋ। ਤੇ ਦੂਜੀ ਗੱਲ, ਭੈਣ ਵੀ ਕਹਿਣ ਡਈ ਵੀ ਤੂੰ ਇਹ ਮੇਰੇ ਨਾਲ ਮਨਜੀਤ ਵੱਟੀ ਕੁੱਟੀ ਰਹਿੰਦੀ ਆ, ਕਾਹਦੀ ਕਮੀ ਇੱਥੇ? ਘਰ ਭਰਿਆ ਤੁਹਾਡੇ ਹੀ ਜੋਗਾ ਵਾ, ਉਹਨੇ ਕਿਤੇ ਨਾਲ ਲੈ ਜਾਣਾ ਸਦਾਣੇ। ਮੈਨੂੰ ਤੇ ਇਹ ਨਹੀਂ ਪਤਾ ਲੱਗਦਾ ਕਿ ਤੁਹਾਡੇ ਘਰ ਦੇ ਕਿਹੜੇ ਰੋਸੇ ਆ ਜਿਹੜੇ ਮੁੱਕਦੇ ਨਹੀਂ। ਮਾਲਕ ਨੇ ਬਾਹਰ ਦੀਆਂ ਬਰੂਹਾਂ ਤੱਕ ਤੁਹਾਨੂੰ ਦਿੱਤਾ।
ਮਾਸੀ ਜੀ, ਰੋਸਾ ਕਿਸੇ ਗੱਲ ਦਾ ਵੀ ਨਹੀਂ ਹੈਗਾ। ਚਲੋ ਸਾਡਾ ਘਰ ਵਾ, ਸਾਨੂੰ ਕੰਮ ਵੀ ਮੈਨੂੰ ਕਰਨਾ ਹੀ ਪੈਣਾ ਸਾਰਾ ਹੀ। ਬਾਕੀ ਹਰ ਗੱਲ 'ਚ ਤੁਸੀਂ ਮੈਨੂੰ ਹੀ ਸਮਝਾਉਂਦੇ ਨਾ ਜਦੋਂ ਆਉਂਦੇ, ਭਾਵੇਂ ਗੁੱਸੇ ਨਾਲ ਭਾਵੇਂ ਹਾਸੇ ਨਾਲ, ਜਿੱਦਾਂ ਮਰਜ਼ੀ। ਥੋੜਾ ਜਿਹਾ ਆਪਣੀ ਭੈਣ ਨੂੰ ਵੀ ਤੁਸੀਂ ਸਮਝਾ ਕੇ ਜਾਇਆ ਕਰੋ ਨਾ। ਜਦੋਂ ਮੈਂ ਪੇਕੇ ਜਾਣਾ ਹੁੰਦਾ ਉਦੋਂ ਘਰੇ ਕਲੇਸ਼ ਪਾ ਕੇ ਬਹਿ ਜਾਂਦੇ ਆ। ਉਹ ਕਿਹੜੀ ਗੱਲ ਦਾ ਕਲੇਸ਼ ਪਿਆ? ਮੇਰੇ ਕਿਹੜਾ ਪੇਕਿਆਂ ਨੇ ਮੈਨੂੰ ਵੇਚ ਦਿੱਤਾ ਜਾਂ ਪੈਸੇ ਵੱਟ ਕੇ ਲੈ ਗਏ ਇਹਨਾਂ ਦੇ ਕੋਲੋਂ।
ਨਹੀਂ ਪੁੱਤ, ਇਹ ਵੀ ਉਹਦੀ ਭੈਣ ਦੀ ਵੀ ਗਲਤੀ ਆ।
ਜਾਣਾ ਤਾਂ ਹੈਗਾ ਹੀ ਆ, ਜਿੱਦਾਂ ਹੁਣ ਅਸੀਂ ਆਨੇ ਆਪਣੀ ਧੀ ਕੋ ਜਾਣਾ ਵਾ ਤੇ ਉਹਨਾਂ ਵੀ ਆਉਣਾ ਤੇ ਤੂੰ ਵੀ ਜਾਣਾ ਵਾ।
ਤੇ ਇਹ ਗੱਲ ਨੂੰ ਮੰਮੀ ਨਹੀਂ ਨਾ ਸਮਝਦੀ ਹੈਗੀ।
ਕੋਈ ਨਹੀਂ, ਉਹਨੂੰ ਮੈਂ ਅਰਕਾਂ ਕਹਿ ਕੇ ਜਾਨੀ ਆ ਕਿ ਕੀ ਗੱਲ ਵਾ, ਕਾਹਦੀ ਲੜਾਈ ਆ, ਪੁੱਛ ਲੈਨੀ ਉਹਨੂੰ ਵੀ।
ਅੱਗੇ ਮਾਸੀ ਜੀ ਡੈਡੀ ਮੇਰਾ ਹਰ ਕਹਿਣਾ ਮੰਨਦੇ ਸੀ ਤੇ ਚਾਅ ਵੀ ਮੇਰਾ ਬੜਾ ਕਰਦੇ ਹੁੰਦੇ ਸੀ। ਹੁਣ ਜਿਹੜੀ ਗੱਲ ਮੰਮੀ ਨੇ ਕਹਿਣੀ ਨਾ, ਡੈਡੀ ਨੇ ਉਹੀ ਗੱਲ ਕਰਨੀ ਆ। ਮੈਂ ਬੜੇ ਦਿਨ ਹੋ ਗਏ ਵੇਂਦੀ ਨੂੰ ਏਦਾਂ ਬਸ। ਹੁਣ ਡੈਡੀ ਮੈਂ ਕੋਈ ਕੰਮ ਵੀ ਕਵਾਂ, ਡੈਡੀ ਨੂੰ ਸੁਣਾ ਜਿਹਾ ਕਰ ਦਿੰਦਾ ਕਿ ਜਿੱਦਾਂ ਇਹਨੇ ਸਾਨੂੰ ਕੁਛ ਕਿਹਾ ਹੀ ਨਹੀਂ ਹੁੰਦਾ।
ਚੱਲ ਪੁੱਤ, ਜੇ ਮੈਂ ਤੈਨੂੰ ਕਹਿਨੀ ਆ ਨਾ ਤੇ ਮੈਂ ਉਹਨੂੰ ਵੀ ਕਹਿ ਸਕਦੀ ਆ, ਮੈਂ ਉਹਨੂੰ ਵੀ ਪੁੱਛ ਕੇ ਜਾਨੀ ਭਲਾ ਕੀ ਆਂਦੀ ਆ ਉਹ। ਪੁੱਤ ਇਹ ਵਾ ਤੁਹਾਡਾ ਘਰ ਦਾ ਮਸਲਾ, ਦੀਪ ਮਗਰ ਜਾਣਾ ਹੀ ਪੈਣਾ ਵਾ। ਉਹਦੇ ਕਿਹੜੇ ਪੰਜ ਚਾਰ ਭਰਾ ਵਾ ਵੀ ਤੂੰ ਨਾ ਜਾਏਂਗੀ ਤੇ ਹੋਰ ਕੋਈ ਚੱਲ ਜੂਗਾ, ਤੇ ਉਹਦੇ ਕੋਲ ਪਹੁੰਚਣਾ ਹੀ ਪੈਣਾ ਤੁਹਾਨੂੰ।
ਕੋਈ ਨੀ ਮਾਸੀ ਜੀ, ਉਹ ਤੇ ਚਲ ਜਾਂਗੇ। ਤੇ ਹੁਣ ਉਹਨਾਂ ਦੇ ਘਰ ਦਾ ਏਡਾ ਕਿਹੜਾ ਵਾ ਗੱਲ ਵੀ ਜਿਹੜੇ ਇੰਨੇ ਖਲਾਰੇ ਪੈ ਗਏ ਆ?
ਏਦਾਂ ਗੱਲ ਵੀ ਕੋਈ ਨਹੀਂ ਆ, ਪਰ ਦਵਿੰਦਰ ਨੇ ਉਹਨੂੰ ਟਿਕਣ ਦਿੰਦੀ।
ਦਵਿੰਦਰ ਹੋਣੀ ਕੋਈ ਗੱਲ ਹੋਈ ਹੋਊ ਤੇ ਫੇਰ ਹੀ ਦਵਿੰਦਰ ਵੀ ਕੋਈ ਗੱਲ ਕਰਨ ਡਈ ਆ।
ਕੋਈ ਗੱਲ ਵੀ ਨਹੀਂ, ਐਵੇਂ ਹੀ ਜਾਂਦੇ ਆਉਂਦੇ ਰਹੀਏ ਨਾ ਤੇ ਬੜਾ ਫਰਕ ਪੈਂਦਾ। ਤੁਸੀਂ ਜਾ ਕੇ ਉਹਨੂੰ ਪੁੱਛਿਓ, ਜੇ ਕੋਈ ਗੱਲ ਛੇੜੂਗੀ ਤੇ ਵੀ ਇੱਕ ਦੇਸਣ ਨਹੀਂ ਕਿ ਇਹਦੇ ਵੀ ਮਗਰ ਹੈਗੇ ਆ, ਇੰਨੇ ਨਾਲ ਉਹਨੂੰ ਡਰ ਪਊਗਾ।
ਉਹ ਤੇ ਹੈ। ਨਹੀਂ ਕੋਈ ਗੱਲ ਨੀ ਮਾਸੀ ਜੀ, ਹੋ ਕੇ ਆਉਂਦੇ ਦਿਹਾੜੀ ਰੰਗ ਤੱਕ ਜਾਂਦੀ ਆ। ਚਲੋ ਉਹ ਤੇ ਅਜੇ ਇੱਥੇ ਨਹੀਂ ਹੈਗੇ, ਮੈਂ ਆਪ ਹੀ ਜਾਊਂਗੀ।
ਆ ਪੁੱਤ, ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ, ਬਾਅਦ ਚ ਪਤਾ ਲੱਗਦਾ।
ਮੈਂ ਜਾਊਂਗੀ ਕੋਈ ਨੀ। ਉਹ ਤੇ ਹੈ ਹੀ ਆ ਮਾਸੀ ਜੀ।
ਭਾਰਤ ਵਿੱਚ ਅੰਗਰੇਜ਼ੀ ਸ਼ਾਸਨ ਦੀ ਸਥਾਪਨਾ ਤੋਂ ਪਹਿਲਾਂ ਭਾਰਤ।
ਪੜਨ ਡਈ ਪੁੱਤ?
ਹਾਂਜੀ ਮੰਮਾ ਜੀ।
ਮੇਰੀ ਗੱਲ ਸੁਣ, ਪੜ੍ਹ ਲਾ ਤੇ ਅੰਦਰ ਰੀਤ ਸੁੱਤੀ ਆ, ਧਿਆਨ ਰੱਖੀ। ਮੈਂ ਮਾੜਾ ਜਿਹਾ ਤੇਰੀ ਤਾਈ ਵੱਲ ਕੰਮ ਚੱਲੀ ਆ ਤੇ ਉੱਠ ਕੇ ਰੋਂਦੀ ਨਾ ਰਵੇ।
ਠੀਕ ਆ। ਠੀਕ, ਕੋਈ ਗੱਲ ਨਹੀਂ।
ਜੇ ਰੋਈ ਤੇ ਮੈਨੂੰ ਆਵਾਜ਼ ਮਾਰ ਲਈ।
ਠੀਕ।
ਨੀ ਨਿਕੜੀਏ, ਮੇਰੀ ਗੱਲ ਸੁਣ।
ਹਾਂਜੀ।
ਆ ਹੋਮਵਰਕ ਕਰਨ ਨੂੰ ਮੇਰਾ ਸਕੂਲ ਦਾ ਕੰਮ ਆਇਆ, ਮੈਂ ਚੈੱਕ ਕਰਨਾ ਵਾ, ਮੈਂ ਕੁਛ ਲਿਖਣਾ ਵਾ, ਤੇ ਮੇਰੇ ਫੋਨ ਦਾ ਲੌਕ ਕਿਹਨੇ ਖੋਲਿਆ ਵਾ?
ਚਾਚੀ, ਤੁਸੀਂ ਮੈਨੂੰ ਦੱਸਿਆ ਤੇ ਹੈ ਨਹੀਂ ਫੋਨ ਦਾ ਲੋਕ, ਤੁਸੀਂ ਆਪ ਤੇ ਖੋਲ ਕੇ ਦਿੰਦੇ ਜੋ ਮੈਨੂੰ।
ਤੂੰ ਨਿਆਣੀ ਨਹੀਂ, ਤੈਨੂੰ ਸਾਰਾ ਪਤਾ ਵਾ, ਚੋਰੀ ਛੱਪੀ ਵੇਂਦੀ ਰਹਿਨੀ ਆ। ਮੇਰੇ ਫੋਨ 'ਚ ਵੀਡੀਓ ਹੀ ਇੱਕ ਜਿਹੜੀ ਤੁਸੀਂ ਮਾਵਾਂ ਧੀਆਂ ਨੇ ਰਲ ਕੇ ਡਿਲੀਟ ਕਰਤੀ ਆ। ਅੱਜ ਤੋਂ ਗ- ਬਾਅਦ ਮੇਰੇ ਫੋਨ ਨੂੰ ਕਿਤੇ ਹੱਥ ਲੱਗ ਗਿਆ ਨਾ, ਆ ਤੇਰੇ ਹੱਥ ਜੇ ਵੱਢ ਦੇਣੇ ਤੇਰੇ ਮੈਂ।
ਚਾਚੀ, ਮੈਨੂੰ ਤੇ ਪਤਾ ਵੀ ਨਹੀਂ ਕਿਹੜੀ ਵੀਡੀਓ ਤੁਹਾਡੇ ਫੋਨ 'ਚ।
ਸਭ ਪਤਾ, ਤੁਸੀਂ ਮਾਵਾਂ ਧੀਆਂ ਰਲੀਆਂ ਜੇ ਤੇ ਨਾਲੇ ਦਾਦੀ ਰਲਾਈ ਆ। ਮੈਂ ਨਿਆਣੀ ਨਹੀਂ ਆ, ਠੀਕ ਆ? ਮੈਨੂੰ ਸਾਰਾ ਪਤਾ ਵਾ ਕੀ ਚੱਲਣ ਡਿਆ ਤੁਹਾਡੇ ਅੰਦਰ। ਤੁਸੀਂ ਨਿੱਕੀ ਜੀ ਗੱਲ ਤੋਂ ਮੈਨੂੰ ਝੂਠਿਆ ਪਾ ਕੇ ਸੁੱਟਤਾ ਸਾਰੇ ਰਿਸ਼ਤੇਦਾਰਾਂ 'ਚ ਤੇ ਆ ਸ਼ਰੀਕਣੀ ਕੋ ਮੇਰੇ ਚਪੇੜਾਂ ਮਰਵਾਤੀਆਂ ਵਾਂ। ਚੱਲ ਜਾ ਕੇ ਅੰਦਰ ਕੰਮ ਕਰ।
ਚਾਚੀ, ਗੁੱਸਾ ਪਤਾ ਨਹੀਂ ਕਿਹਦਾ ਹੁੰਦਾ ਵਾ ਤੇ ਕੱਢ ਤੂੰ ਮੇਰੇ ਤੇ ਦਿੰਨੀ ਆ।
ਵੇ ਹਾਂ, ਮਾਂ ਵਾਂਗੂ ਜ਼ਬਾਨ ਕਿੱਡੀ ਚੱਲਦੀ ਇਹਦੀ ਕਚਰ ਕਚਰ, ਇਹੋ ਕੁਛ ਸਿਖਾਉਣਾ ਇਹਨੇ। ਐਡੀ ਚਵਲ ਜਨਾਨੀ ਆ, ਮੇਰੇ ਕਹਿੰਦਿਆਂ ਕਹਿੰਦਿਆਂ ਮੇਰੇ ਸਿਰ ਚੜ ਚੜ ਕੇ ਸ਼ਰੀਕਾਂ ਦੇ ਘਰ ਜਾਂਦੀ ਆ। ਹੈ ਇਹਨੂੰ ਇੰਨਾ ਡੱਕਿਆ, ਹੇ ਮਹਾਰਾਜ ਕਿਤੇ ਮੇਰੀ ਨੇੜੇ ਹੋ ਕੇ ਸੁਣੇ ਨਾ, ਕੋਈ ਹੱਥ ਲੱਗ ਜੇ ਨਾ ਇਹੋ ਜਿਹਾ ਪ੍ਰੂਫ ਮੇਰੇ ਤੇ ਇਹਨੂੰ ਮੈਂ ਦੱਸ ਦਵਾਂ ਵੀ ਸ਼ਰੀਕਾਂ ਦੇ ਘਰ ਜਾਈਦਾ ਕਿੱਦਾਂ। ਫੇਰ ਉਹ ਵੀ ਆਂਦੀਆਂ ਫਲਾਣੇ ਦੀ ਝੋਲੀ ਪਾਤਾ ਤੂੰ, ਸਾਡੀ ਧੀ ਤੇ ਬੜੀ ਚੰਗੀ ਆ, ਇੱਜ਼ਤ ਵਾਲੀ ਆ। ਆ ਮਾਸੀ ਦੀਆਂ ਬੀਬੀਆਂ 'ਚ ਮੈਂ ਚੰਗੀਆਂ ਕਮਾਉਣੀਆਂ, ਹੁਣ ਬੜੇ ਸਹੀ ਮੇਰੇ ਕੋ। ਵੇਖ ਲਾ ਜਾਣ ਕੇ ਗਈ ਓ। ਮੇਰੇ ਨਾ ਆਂਦੇ ਹੁੰਦੇ ਆ ਜ਼ਖਮਾਂ ਤੇ ਲੂਣ ਪਾਉਂਦੀ, ਮੈਂ ਤੇਰੀ ਤਾਈ ਕੋ ਜਾਵਾਂ, ਸੱਜੇ ਪੱਟੋ ਨਿਕਲੀ ਤਾਈ। ਹੋਰ ਚਾਚੀਆਂ ਤਾਈਆਂ ਨੀ ਤੁਹਾਨੂੰ ਦੇਖਦੀਆਂ, ਤਾਈ ਤੈਨੂੰ ਜ਼ਿਆਦੀ ਦੇਖਦੀ ਆ।
ਕੱਪੜੇ ਪ੍ਰੈਸ ਕਰੀ ਜਾਂਦੇ ਦੀਦੀ?
ਹਾਂ ਆ ਦੀਪ, ਕੀ ਕਰਦੀ ਆਈ ਆ?
ਕੁਛ ਨਹੀਂ, ਮੈਂ ਵੀ ਘਰ ਦਾ ਹੀ ਕੰਮ ਧੰਦਾ ਕਰਕੇ ਰੀਤ ਨੂੰ ਸਵਾਇਆ ਸੀ।
ਅੱਜ ਇਦਣ ਦੀ ਤੂੰ ਕੰਮ ਤੇ ਆਉਂਦੀ ਨਹੀਂ ਨਾ, ਸੱਚੀ ਮੇਰੀ ਤੇ ਧਰਮ ਨਾਲ ਮੱਤ ਹੀ ਵੱਜੀ ਆ। ਇੱਕ ਤੇ ਮੇਰੇ ਕੋ ਹੁੰਦਾ ਘੱਟ ਵਾ ਤੇ ਦੂਸਰਾ ਹੌਲੀ ਹੌਲੀ ਨਿਬੜਦਾ ਹੀ ਨਹੀਂ ਕੰਮ। ਤੈਨੂੰ ਪਤਾ ਜ਼ਿਆਦਾ ਪੈਂਦਾ ਵਾ, ਥਾਂ ਜ਼ਿਆਦਾ ਵਾ, ਝਾੜੂ ਪੋਚਾ ਹੀ ਨਹੀਂ ਮਾਨ ਆ, ਕੱਪੜੇ ਕੁੱਪੜੇ ਪ੍ਰੈਸ ਕਰਨ ਦਾ ਨਾ ਟਾਈਮ ਹੀ ਨਹੀਂ ਲੱਗਦਾ। ਬਹਿ ਜਾ, ਮੈਂ ਆਈ ਹਾਂ, ਬਹਿ ਜਾ।
ਆਹੋ।
ਮੈਂ ਕਿਹਾ
ਨਹੀਂ ਚੱਲ ਕੋਈ ਨਹੀਂ, ਕਰ ਲਓ ਤੁਸੀਂ। ਮੈਂ ਤਾਂ ਤਾਂ ਆਈ ਹਾਂ, ਮੈਂ ਕਿਹਾ ਜਾਵਾਂ, ਦੀਦੀ ਕਿਤੇ ਗੁੱਸਾ ਨਾ ਕਰ ਲਿਓ। ਦਵਿੰਦਰ ਦਾ ਤਾਂ ਸੁਭਾਅ ਹੀ ਏਦਾਂ ਦਾ, ਝੱਟ ਮੂੰਹੋਂ ਗੱਲ ਕੱਢ ਦਿੰਦੀ।
ਲੈ ਹਾਂ ਦੀਪ, ਮੇਰੀ ਗੱਲ ਸੁਣ, ਗੁੱਸਾ ਤਾਂ ਉਹ ਬੰਦੇ ਦਾ ਕਰੇ ਵੀ ਜਿਹਨੇ ਕਦੀ ਕਦਾਈ ਕੰਮ ਹੋਇਆ ਵੀ ਮੈਨੂੰ ਕੋਈ ਵੱਖਰੀ ਨਵੀਂ ਗੱਲ ਕਹਿ ਦਿੱਤੀ ਆ। ਉਹਦਾ ਤਾਂ ਕੰਮ ਹੀ ਇਹੋ ਆ, ਉਹਦਾ ਮੈਂ ਗੁੱਸਾ ਕੀ ਕਰਨਾ ਏ? ਨਾਲੇ ਮੇਰੇ ਨਾਲ ਕਿਹੜੀ ਉਹਨੇ ਨਵੀਂ ਕੀਤੀ ਆ? ਨਿੱਤ ਘਰ ਦੇ ਵਿੱਚ ਕੋਈ ਨਾ ਕੋਈ ਕਲੇਸ਼ ਰੱਖਦੀ ਆ।
ਤਾਂ ਹੀ ਤੇ ਦੀਦੀ ਮੈਂ ਤੁਹਾਡੇ ਕੋਲ ਆਈ ਆ। ਮੈਂ ਹਾਂ ਕਈ ਵਾਰ ਆਇਆ ਕਿਸੇ ਦੀ ਗੱਲ ਕਿਸੇ ਦੇ ਸਾਹਮਣੇ ਕੋਈ ਕਹਿ ਦੇ ਤੇ ਬੁਰੀ ਲੱਗ ਜਾਂਦੀ ਆ, ਪਰ ਉਹਦਾ ਤੇ ਹੁਣ ਦਿਮਾਗ ਖਰਾਬ ਆ। ਚੱਲ ਤੁਸੀਂ ਵੀ ਆ, ਇੱਕ ਕੰਨ ਥਾਣੀ ਸੁਣੀ ਦੂਜੇ ਥਾਣੀ ਕੱਢ ਛੱਡੀ। ਉਹਦੀਆਂ ਗੱਲਾਂ ਆ ਐਵੇਂ ਆ, ਗੌਰ ਨਾ ਕਰਿਆ ਕਰੋ ਬਹੁਤਾ।
ਹੈ ਤਾਂ ਗੱਲ ਸੀ ਠੀਕ ਆ ਦੀਪ ਤੇਰੀ। ਗੁੱਸਾ ਤੇ ਮਨ ਨੂੰ ਬੜਾ ਲੱਗਾ ਸੀ ਵੀ ਘੱਟੋ ਘੱਟ ਜੇ ਕੋਈ ਗੱਲ ਮੈਨੂੰ ਕਹਿਣੀ ਵੀ ਸੀ ਤੇ ਮੈਨੂੰ ਕੱਲੀ ਨੂੰ ਕਹਿ ਦਿੰਦੇ। ਏਦਾਂ ਰਿਸ਼ਤੇਦਾਰ ਦੇ ਸਾਹਮਣੇ ਬੇਇੱਜ਼ਤੀ ਜੀ ਕਰਨੀ ਵੀ ਸਾਡੇ ਘਰ ਕਿਉਂ ਆਈ ਆ, ਤੇ ਬੰਦੇ ਦੇ ਪੱਲੇ ਵੀ ਕੱਖ ਨਹੀਂ ਰਹਿੰਦਾ। ਫੇਰ ਸੋਚੀਦਾ ਵੀ ਮੈਂ ਇਹਦੇ ਮੂੰਹ ਨੂੰ ਥੋੜੀ ਜਾਨੀ ਆ, ਤੇਰਾ ਕਰਕੇ ਜਾਈਦਾ ਵਾ ਜਾਂ ਆਂਟੀ ਦਾ ਕਰਕੇ ਚੱਲ ਜਾਈਦਾ ਵਾ। ਪਤਾ ਨਹੀਂ ਕੀ ਹੋ ਗਿਆ ਦਿਮਾਗ ਨੂੰ, ਸ਼ੁਰੂ ਤੋਂ ਤੇ ਏਦਾਂ ਦੀ ਨਹੀਂ ਸੀ, ਹੁਣ ਤੇ ਐ ਹੋ ਗਿਆ ਵਾ ਵੀ ਇਹਦਾ ਦਿਮਾਗ ਹੀ ਖਰਾਬ ਹੋ ਗਿਆ ਵਾ। ਚੌਵੀ ਘੰਟੇ ਜੇ ਉਹਨੂੰ ਕਵੇ ਨਾ ਵੀ ਬੋਲਦੀ ਰਵੇ, ਕਿਸੇ ਨਾ ਕਿਸੇ ਦੇ ਨਾਲ ਮੋਰਚਾ ਫਤਿਹ ਕਰਨਾ ਹੋਵੇ ਤੇ ਭਾਵੇਂ ਚੌਵੀ ਘੰਟੇ ਉਹਨੂੰ ਲੜਾਈ ਨੂੰ ਲਾਈ ਰੱਖੋ।
ਸਹੀ ਗੱਲ ਆ ਤੁਹਾਡੀ ਤੇ। ਮੈਂ ਤੇ ਆਪ ਸੋਚਣ ਡਈ ਆ, ਮੈਂ ਤੇ ਮਾਸੀ ਦੇ ਮੂੰਹ ਗਾੜੀ ਬਥੇਰੇ ਹੱਥ ਰੱਖਾਂ ਵੀ ਮਾਸੀ ਨਾ ਮੂੰਹੋਂ ਕੋਈ ਗੱਲ ਕੱਢੋ, ਪਰ ਤੁਹਾਨੂੰ ਪਤਾ ਵਾ ਦੁੱਖ ਤੇ ਫਿਰ ਆਉਂਦਾ ਹੀ ਆ ਜਦੋਂ ਕੋਈ ਸਾਹਮਣੇ ਕਰੇ ਤੇ।
ਹਮ। ਆਪਣੇ ਧੀ ਪੁੱਤ ਦਾ ਤੇ ਦੁੱਖ ਆਉਂਦਾ ਹੀ ਆਉਂਦਾ। ਹੁਣ ਉਹ ਵੀ ਵਿਚਾਰੀ ਕੀ ਕਰੇ, ਉਹ ਦੋ ਵਾਰੀ ਆਈ ਤੇ ਇਹਨੇ ਦੋਵੇਂ ਵਾਰੀ ਉਹ ਕੰਮ ਕੀਤਾ ਤੇ ਅਗਲਿਆਂ ਨੇ ਤੇ ਜੋ ਵੇਖ ਜਾਣਾ ਉਹੀ ਸਮਝਣਾ ਚਾ ਕੇ।
ਹੋਰ ਇਹ ਤੇ ਗੱਲ ਹੈ ਹੀ ਆ। ਹੁਣ ਆਂਦੇ ਸੀ ਮੈਂ ਜਾਂਦੀ ਤੇਰੀ ਮਾਂ ਕੋ ਕੇ ਜਾਣਾ, ਮੈਂ ਤੇ ਸੋਚਣ ਡਈ
ਆਹ ਤੇ ਜੇ ਕਿਤੇ ਉੱਥੇ ਵੀ ਚੱਲ ਗਏ ਤੇ ਉਹਨਾਂ ਦਾ ਵੀ ਮਨ ਹੀ ਦੁਖੀ ਹੋਣਾ ਸੁਣ ਕੇ।
ਤੇ ਮੈਂ ਤਾਂ ਅੱਗੇ ਸੋਚਣ ਡਈ ਆ, ਉਹ ਤੇ ਧਿਆਨ ਤੇ ਮੇਰਾ ਉਹਨਾਂ 'ਚ ਹੀ ਆ ਵੀ ਵੇਖੀ ਹੁਣ ਉਹਨਾਂ ਟੈਨਸ਼ਨ ਲੈ ਕੇ ਤੇ ਉਹਨਾਂ ਨੇ ਆਪ ਬਿਮਾਰ ਹੋ ਜਾਣਾ ਵਾ, ਤੇ ਕੀ ਮੈਂ ਦੱਸ ਕਰਾਂ ਹੁਣ।
ਚੱਲ ਕੋਈ ਗੱਲ ਨਹੀਂ, ਆ ਜਾ ਬਹਿ ਜਾ, ਇਹਦਾ ਤੇ ਇਹੋ ਹੀ ਹਾਲ ਰਹਿਣਾ ਵਾ।
ਬਹਿਣਾ ਨਹੀਂ ਆ, ਮੈਂ ਤੇ ਤੁਹਾਨੂੰ ਇਹੋ ਕਹਿਣ ਆਈ ਹਾਂ, ਇੱਕ ਦੋ ਦਿਨ ਹੀ ਆ, ਮੈਂ ਕੰਮ ਤੇ ਆ ਜਿਆ ਕਰਨਾ ਵਾ।
ਹਾਂ ਆ ਜਾ ਕਰ ਤੇ ਚੰਗਾ ਹੀ ਆ, ਮੇਰੇ ਤੋਂ ਤੇ ਹੁੰਦਾ ਹੀ ਨਹੀਂ ਆ ਸਾਰਾ ਦਿਨ। ਬਾਕੀ ਨਾ ਰਵਿੰਦਰ ਦੀ ਟੈਨਸ਼ਨ ਨਾ ਲਈ, ਤੈਨੂੰ ਨਹੀਂ ਪਤਾ ਮੇਰੇ ਪੈਰਾਂ 'ਚ ਬਹਿ ਕੇ ਮਾਫੀ ਮੰਗੀ। ਬਾਕੀ ਨਾ ਤੂੰ ਰਵਿੰਦਰ ਦੀ ਹਰਕਤ ਵਾਲੀ ਟੈਨਸ਼ਨ ਨਾ ਲਈ। ਚਲੋ ਮੰਨਿਆ ਕਿਸੇ ਵੇਲੇ ਇਨਸਾਨ ਤੋਂ ਗਲਤੀ ਹੋ ਜਾਂਦੀ ਆ, ਪਰ ਉਹਨੇ ਨਾ ਆਪਣੇ ਦਿਲੋਂ ਮੇਰੇ ਪੈਰਾਂ 'ਚ ਬਹਿ ਕੇ ਮਾਫੀ ਮੰਗੀ ਆ। ਉਹ ਤੇ ਇੰਨੀ ਗੱਲ ਵੀ ਕਹਿੰਦਾ ਕਿ ਮੈਂ ਦੀਪ ਕੋਲ ਵੀ ਮਾਫੀ ਮੰਗ ਲੂੰਗਾ ਕਿ ਮੇਰੇ ਕੋਲ ਗਲਤੀ ਹੋਈ ਆ, ਪਛਤਾਉਂਦਾ ਵੀ ਬੜਾ ਵਾ। ਜੇ ਤੇਰੇ ਮਨ 'ਚ ਕੋਈ ਇੱਦਾਂ ਦੀ ਗੱਲ ਹੋਵੇ ਨਾ ਵੀ ਮੈਂ ਫਿਰ ਤੋਂ ਕੰਮ ਤੇ ਜਾਊਂਗੀ, ਮੈਨੂੰ ਕੋਈ ਛੇੜਛਾੜ ਕਰੂਗਾ ਜਾਂ ਕਿੱਦਾਂ, ਤਾਂ ਇਹੋ ਜਿਹਾ ਕੋਈ ਚੱਕਰ ਨਹੀਂ ਆ। ਜੇ ਤੂੰ ਆਉਣਾ ਹੋਵੇ ਨਾ ਕੰਮ ਤੇ ਤੇ ਬਿਨਾਂ ਝਿਜਕ ਆ ਸਕਦੀ ਆ।
ਉਹ ਨਹੀਂ ਦੀਦੀ, ਮੈਂ ਕੰਮ ਤੇ ਆਇਆ ਕਰੂੰਗੀ। ਉਂਟੀ ਗੱਲ ਹੈ ਵੀ ਨਹੀਂ ਸੀ ਜਿੱਡੀ ਦਵਿੰਦਰ ਨੇ ਬਣਾ ਕੇ ਰੱਖਤੀ ਆ, ਵੀਡੀਓ ਦਾ ਕਰਕੇ ਰੌਲਾ ਪੈ ਗਿਆ। ਉਦਾਂ ਮੈਂ ਤੇ ਇਹ ਗੱਲ ਨੂੰ ਮਿੱਟੀ ਪਾਤੀ ਸੀ ਵੀ ਚੱਲ ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਤੇ ਤੈਨੂੰ ਕਿਹਾ ਸੀ ਵੀ ਕੰਮ ਤੇ ਆਉਂਦੀ ਜਾਂਦੀ ਰਹਿ, ਤੇਰੀ ਛੋਟੀ ਕੁੜੀ ਦੀ ਪੜ੍ਹਾਈ ਦਾ ਮੈਂ ਸਾਰਾ ਖਰਚਾ ਦਊਂਗੀ। ਅਸੀਂ ਸੋਚਾਂਗੇ ਉਹਦੇ ਬਾਰੇ। ਵੇਖੋ, ਰੱਬ ਨੇ ਸਾਨੂੰ ਕੋਈ ਧੀ ਪੁੱਤ ਨਹੀਂ ਦਿੱਤਾ, ਅਸੀਂ ਇੰਨਾ ਕੁ ਸੇਵਾ ਪਾਣੀ ਕਰਾਂਗੇ ਤੇ ਖਰੇ ਮਹਾਰਾਜ ਸਾਡੀ ਝੋਲੀ 'ਚ ਵੀ ਖੈਰ ਪਾ ਦੇ।
ਦੀਦੀ, ਧੀਆਂ ਦਾ ਕਰਕੇ ਤੇ ਮੈਂ ਆਹ ਸਾਰਾ ਕੁਝ ਸਹਿੰਦੀ ਫਿਰਦੀ ਆ, ਨਹੀਂ ਤੇ ਮੈਂ ਕਦੀ ਵੀ ਨਾ ਦਵਿੰਦਰ ਦੀਆਂ ਗੱਲਾਂ ਸੁਣਾ। ਇਹਨਾਂ ਧੀਆਂ ਦਾ ਕਰਕੇ ਹੀ ਤੇ ਮੈਂ ਟਾਈਮ ਕੱਟਣ ਡਈ ਆ ਵੀ ਚੱਲ ਮੇਰੀਆਂ ਧੀਆਂ ਵਾਂ, ਪੜ੍ਹ ਜਾਣਗੀਆਂ, ਕਿਤੇ ਆਪਣੇ ਟਿਕਾਣੇ ਟਿਕਾਣੇ ਲੱਗ ਜਾਣਗੀਆਂ, ਫਿਰ ਨਹੀਂ ਮੈਨੂੰ ਕੋਈ ਟੈਨਸ਼ਨ।
ਤੇ ਹੋਰ ਕੀ ਆ, ਨਾਲੇ ਨਾ ਤੂੰ ਆਪਣੀ ਸੱਸ ਨਾਲ ਸਲਾਹ ਕਰ ਲਈ, ਜੇ ਉਹ ਤੈਨੂੰ ਆਪਣੀ ਖੁਸ਼ੀ ਨਾਲ ਆਪਣੀ ਰਜ਼ਾਮੰਦੀ ਨਾਲ ਭੇਜਣਗੇ ਨਾ ਤੇ ਫੇਰ ਆਵੀਂ, ਜੇ ਤੈਨੂੰ ਕਿਸੇ ਗੱਲੋਂ ਮਨਾ ਕਰਨਗੇ ਨਾ ਤੇ ਫੇਰ ਰਹਿਣ ਦੇ, ਕੋਈ ਨਹੀਂ, ਮੈਂ ਹੋਰ ਕਿਤੇ ਪਤਾ ਕਰ ਲੂੰਗੀ। ਪਰ ਤੂੰ ਇਹ ਨਾ ਸੋਚੀ ਕਿ ਮੈਂ ਕੰਮ ਤੇ ਨਹੀਂ ਜਾਊਂਗੀ ਤੇ ਖਰੇ ਮੇਰੀ ਧੀ ਨੂੰ ਪੜ੍ਹਾਉਣਾ ਨਹੀਂ। ਜਿਹੜੀ ਗੱਲ ਕਹਿਤੀ ਉਹ ਕਹਿਤੀ, ਤੇਰੀ ਧੀ ਦਾ ਖਰਚਾ ਪੜ੍ਹਾਈ ਦਾ ਅਸੀਂ ਦਵਾਂਗੇ ਤੇ ਦਵਾਂਗੇ।
ਉਹ ਨਹੀਂ ਦੀਦੀ, ਮੰਮੀ ਨੇ ਵੀ ਮੈਨੂੰ ਕੀ ਕਹਿਣਾ, ਪਹਿਲਾਂ ਨਹੀਂ ਕਦੀ ਉਹਨਾਂ ਕੁਝ ਕਿਹਾ ਤੇ ਹੁਣ ਵੀ ਮੈਨੂੰ ਪਤਾ ਉਹ ਨਹੀਂ ਕੋਈ ਗੱਲ ਕਰਦੇ।
ਕੋਈ ਗੱਲ ਨਹੀਂ,
ਬਾਕੀ ਜੇ ਤੁਸੀਂ ਕਰਦੇ ਜੇ ਆ ਤੇ ਫਿਰ ਮੈਂ ਕਰਨਾ, ਇਹ 'ਚ ਕੋਈ ਹਰਜ ਵੀ ਨਹੀਂ ਕਰਨ 'ਚ, ਜੋ ਤੁਸੀਂ ਮੇਰਾ ਸਾਥ ਦਿੰਦੇ ਜੇ ਤੇ।
ਕੋਈ ਗੱਲ ਨਹੀਂ, ਫਿਰ ਵੀ ਸੱਸ ਮਾਂ ਵਾਂ, ਪੁੱਛਣਾ ਜ਼ਰੂਰੀ ਆ। ਬਹਿ ਜਾ, ਚਾਹ ਰੱਖਾਂ?
ਨਹੀਂ ਨਹੀਂ, ਚਾਹ ਦੀ ਨਹੀਂ ਲੋੜ।
ਹਾਂ।
ਰੀ ਸੁੱਤੀ ਸੀ ਤੇ ਸਿੰਮੂ ਪੜਨ ਡਈ ਸੀ, ਪਤਾ ਨਹੀਂ ਅੰਦਰ ਝਾਤੀ ਮਾਰੇ ਕਿ ਨਾ ਮਾਰੇ।
ਹਮ,
ਮੈਂ ਚੱਲਾਂ ਉੱਠ ਕੇ, ਰੋਂਦੀ ਨਾ ਰਵੇ ਨਿਆਣੀ, ਮੰਮੀ ਆ ਗਏ ਸੀ ਕਿਤੇ।
ਚੱਲ ਕੋਈ ਗੱਲ ਨਹੀਂ, ਵੇਖ ਲਾ।
ਹਮ, ਚਲੋ ਠੀਕ ਆ, ਮੈਂ ਦੱਸੂਗੀ ਤੁਹਾਨੂੰ ਫਿਰ ਮੰਮੀ ਨਾਲ ਗੱਲ ਕਰਕੇ।
ਚੰਗਾ, ਕੋਈ ਗੱਲ ਨਹੀਂ। ਕੋਈ।
ਹਾਂ, ਫੇਰ ਆਈ ਆ, ਹੋਰ ਘੜੀ ਬਹਿ ਜਾਣਾ ਸੀ। ਮੇਰੇ ਸਿਰ ਚੜ ਚੜ ਜਾਨੀ ਆ ਨਾ, ਕੋਈ ਨਾ ਕਿਸੇ ਦਿਨ ਖਤਾ ਖਾਏਗੀ ਤਾਂ ਫੇਰ ਤੈਨੂੰ ਪਤਾ ਲੱਗਣਾ ਵਾ। ਅੱਜ ਤੇ ਤੈਨੂੰ ਦਵਿੰਦਰ ਦੀਆਂ ਗੱਲਾਂ ਲੱਗਦੀਆਂ ਕੌੜੀਆਂ, ਕਰ ਆਉਣੀਆਂ ਹੀ ਚਾਰ ਹੋਰ ਕਰਨੀਆਂ ਤੇ ਤੂੰ ਮੇਰੀਆਂ ਚੁਗਲੀਆਂ ਹੀ ਆ, ਠੀਕ ਆ? ਸਾਰਾ ਪਤਾ ਮੈਨੂੰ ਤੇਰਾ।
ਆ ਦੁਨੀਆ ਤੇ ਆ ਹਰ ਇੱਕ ਚੀਜ਼ ਦਾ ਇਲਾਜ ਹੈਗਾ ਵਾ, ਪਰ ਆ ਇੱਕ ਜਿਹੜਾ ਤੁਹਾਡੇ ਮਨ 'ਚ ਵਹਿਮ ਬਹਿ ਗਿਆ ਆ, ਇਹਦਾ ਕੋਈ ਇਲਾਜ ਨਹੀਂ ਹੈਗਾ। ਜਿੱਦਣ ਕਿਤੇ ਤੁਹਾਨੂੰ ਕੋਈ ਹੋਈ ਗੱਲ ਆ, ਇਹ ਵਹਿਮ ਨੇ ਡੋਬਣਾ ਤੁਹਾਨੂੰ। ਜਿੱਦਣ ਡੁੱਬੇ ਤੁਸੀਂ, ਉਦਾਂ ਨਹੀਂ ਤੁਹਾਨੂੰ ਕੁਝ ਹੋਣਾ। ਮਾੜਾ ਮੋਟਾ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ, ਹਰ ਵੇਲੇ ਮੇਰੇ 'ਚ ਨਾ ਧਿਆਨ ਰੱਖਿਆ ਕਰੋ ਵੀ ਕਿੱਥੇ ਜਾਂਦੀ ਤੇ ਕਿੱਥੇ ਆਉਂਦੀ।
ਨੀ ਵਹਿਮ ਮੇਰੇ ਸੱਚ ਵਹਿਮ ਮੇਰੇ ਸੱਚੇ ਹੀ ਆ, ਝੂਠੇ ਨਹੀਂ ਆ। ਇਹ ਵਹਿਮ ਨਹੀਂ ਇੱਕ ਨਾ ਇੱਕ ਦਿਨ ਵੇਖੀ ਤੈਨੂੰ ਕਿੱਥੇ ਪਹੁੰਚਾਉਣਾ ਵਾ, ਲੱਗ ਪਤਾ ਜਾਣਾ ਵਾ। ਇੱਥੇ ਮੱਥੇ ਤੇ ਕਾਲਖ ਨਾ ਨਾ ਲਵਾਈ ਆ, ਮੇਰਾ ਨਾਂ ਵੀ ਦਵਿੰਦਰ ਨਹੀਂ ਆ, ਤੈਨੂੰ ਮੈਂ ਦੱਸਤਾ ਹੀ ਤੈਨੂੰ।
ਉਹ ਯਾਦ ਰੱਖ, ਤੇਰੇ ਇਹ ਸੁਪਨੇ ਪੂਰੇ ਨਹੀਂ ਹੋਣੇ ਪਰ।
ਲੱਗੀ ਮ ਜਾ ਜਾ ਘੋਰਨੇ ਚ ਵੜ ਜਾ ਜਾ ਕੇ ਉਹਨਾਂ ਨੂੰ ਲੈ ਕੇ ਇਹਨਾਂ ਨੂੰ। ਇਹੋ ਕੁਛ ਕਰਦੀ ਰਹਿੰਦੀ, ਪਾਤਾ ਦੁੱਧ ਪੀ ਲਿਆ, ਉਹਨਾਂ ਨੂੰ ਪਿਆਲਤਾ, ਇਹੋ ਸੇਲਾਂ ਲੱਗੀਆਂ ਰਹਿੰਦੀਆਂ ਵਾ। ਇਹਨਾਂ ਨੀ ਵੀ ਉਹ ਉੱਥੇ ਮਰਨ ਡਿਆ, ਕੰਮ ਕਰਨ ਡਿਆ ਵਾ। ਇਹਨਾਂ ਦੇ ਭਾਅ ਤੇ ਲੱਗੂ ਲੱਗੇ ਆ, ਖਾਈ ਜਾਓ ਤੇ ਬਸ ਜੀ ਪਕਾਈ ਜਾਓ।
ਪੁੱਤ ਸੁੱਤਾ ਕਾਕਾ?
ਹਾਂਜੀ ਅੰਮਾ, ਚਾਚੀ ਫੇਰ ਬੋਲਣ ਡੈ ਪਏ।
ਉਹ ਪੁੱਤ, ਚਾਚੀ ਦਾ ਤੇ ਕੰਮ ਹੀ ਇਹੋ, ਉਹਦਾ ਤੇ ਦਿਮਾਗ ਖਰਾਬ, ਉਹਨੇ ਤੇ ਬੋਲੀ ਜਾਣਾ।
ਮੰਮਾ, ਮੇਰੇ ਦੁਆਲੇ ਵੀ ਹੋਏ ਸੀ, ਕਹਿੰਦੇ ਤੂੰ ਤੇ ਤੇਰੇ ਮੰਮਾ ਨੇ ਰਲ ਕੇ ਵੀਡੀਓ ਡਿਲੀਟ ਕਰਤੀ ਫੋਨ ਚੋਂ।
ਤੇ ਤੂੰ ਕਹਿ ਦੇਣਾ ਸੀ ਕਿ ਮੈਨੂੰ ਤਾਂ ਫੋਨ ਦਾ ਲੌਕ ਹੀ ਨਹੀਂ ਪਤਾ।
ਤੇ ਮੈਂ ਕਹਿਤਾ, ਮੈਂ ਕਿਹਾ ਤੁਹਾਨੂੰ ਗੁੱਸਾ ਹੋਰ ਕਿਸੇ ਤੇ ਹੁੰਦਾ ਤੇ ਕੱਢ ਤੁਸੀਂ ਮੇਰੇ ਤੇ ਦਿੰਦੇ।
ਉਹਦੀ ਨਾ ਗੱਲ ਦੀ ਟੈਨਸ਼ਨ ਲਿਆ ਕਰ, ਉਹਨੂੰ ਆਦਤ ਪੈ ਗਈ, ਉਹਨੇ ਨੀ ਚੁੱਪ ਹੋਣ ਕਰਨਾ।
ਹਾਂਜੀ।
ਕਿੰਨਾ ਕੁ ਪੇਪਰ ਯਾਦ ਕਰ ਲਿਆ?
ਬਸ ਥੋੜਾ ਜਿਹਾ ਰਹਿ ਗਿਆ।
ਕਾਹਦਾ ਪੇਪਰ ਸਵੇਰੇ?
ਐਸ ਐਸ ਟੀ ਦਾ।
ਚੱਲ ਪੜ੍ਹ ਮੇਰਾ ਪੁੱਤ, ਮਨ ਲਾ ਕੇ ਪੜ੍ਹਾਈ ਕਰ।